ਲਓ, ਪਹਿਲੀ ਕਬੱਡੀ ਕਹਿੰਦੇ ਪਾਉਣ ਲਈ ਮੁੰਡਾ ਤਾਮਕੋਟੀਆ ਅੱਗੇ ਨੂੰ ਵਧਿਆ ਏ। ਉਧਰ ਕਹਿੰਦੇ ਦਾਨੇ ਵਾਲੀਏ ਚਾਰ ਨੇ, ਦੋ ਨੇ, ਦੋ ਤੋਂ ਇੱਕ ਨੇ ਟਰਾਈ ਕੀਤੀ ਹੈ। ਨੰਬਰ ਹੈ ਜਿਹੜਾ ਰੇਡਰ ਦਾ। ਅਗਲੀ ਕਬੱਡੀ ਪਾਉਣ ਵਾਸਤੇ ਕਹਿੰਦੇ ਦਾਨੇ ਵਾਲੀਆ ਅੱਗੇ ਨੂੰ ਵਧਿਆ ਏ। ਦਾਨੇ ਵਾਲਾ ਦਲੇਰ ਵਾਲਾ, ਬੜੇ ਪ੍ਰਸਿੱਧ ਇਹ ਪਿੰਡ ਨੇ, ਝਨੀਰ ਦਾ ਇਲਾਕਾ ਪੈ ਜਾਂਦਾ ਏ। ਉਧਰ ਕਹਿੰਦੇ ਦਾਨੇ ਵਾਲੀਆ ਮੁੰਡੇ ਨੇ ਕਹਿੰਦੇ ਪ੍ਰੇਮ ਝਨੇੜਾ ਦੀ ਯਾਦ ਦਵਾਈ ਹੈ। ਬੜਾ ਸੋਹਣੇ ਮੁਕਾਬਲੇ ਹੋ ਰਹੇ ਨੇਗੇ, ਬੜੀਆਂ ਤਕੜੀਆਂ ਟੀਮਾਂ।
ਪਾਣੀ ਹੈ ਨੀਗਾ? ਪਾਣੀ ਮੰਗਾ।
ਪੁੱਜਦਾ ਕਰ ਦਿਓ ਜੀ। ਇਹ ਕਹਿੰਦੇ ਤਾਮਕੋਟੀਆ ਹੈ, ਇਹ ਜ਼ਿਲ੍ਹੇ ਮਾਨਸਾ ਦਾ ਹੈ, ਇਹ ਜ਼ਿਲ੍ਹੇ ਮਾਨਸਾ ਦਾ ਹੈ। ਅੱਜ ਕਹਿੰਦੇ ਤਾਮਕੋਟੀਆ ਨੇ ਵੀ ਫੀਤਾ ਮਾਨਸਾ ਤੋਂ ਮੰਗਾਇਆ ਏ। ਇਹਦੀ ਗੱਲ ਪੱਕੀ ਹੈ ਕਿ ਪਿੰਡ ਦੇ ਵਿੱਚ ਝੁੱਗੇ ਦਾ ਮੇਚਾ ਲਵਾਂਗੇ, ਪਰ ਦਾਨੇ ਵਾਲੀਏ ਐਨ ਮੁੰਡਾ ਅੱਗੇ ਨੂੰ ਵਧਿਆ ਏ ਕਬੱਡੀ ਪਾਉਣ ਲਈ। ਉਧਰ ਕਹਿੰਦੇ ਐਨ ਮੁੰਡੇ ਨੇ ਗੁੱਟ ਨੂੰ ਫੜ ਲਿਆ ਕਿ ਭੱਜ, ਕਿ ਭੱਜ, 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 ਮਾਸੀ ਦਿਆ ਪੁੱਤਾ, ਕਿੱਧਰ ਦੀ ਭੱਜਦਾ ਏ? ਪਰ ਮੁੰਡੇ ਨੇ ਕਹਿੰਦੇ ਗਿੱਟਾ ਕੈਚ ਕੀਤਾ ਏ। ਨੰਬਰ ਹੈ ਜਿਹੜਾ ਜਾਫੀ ਦਾ, ਨੰਬਰ ਜਾਫੀ ਦਾ। ਐਨ ਕਹਿੰਦੇ ਕਬੱਡੀ ਪਾਉਣ ਲਈ ਐਨ ਤਾਮਕੋਟੀਆ ਜਿਵੇਂ ਗਿਆ ਓਵੇਂ ਆਇਆ ਏਗਾ। ਇੱਕ ਗੱਲ ਤਾਂ ਪੱਕੀ ਐ ਪੰਜਾਬੀ ਵੀਰੋ, ਕਿਗਾ ਤੇ ਕਈ ਘਰਾਂ ਨੂੰ ਰੁਜ਼ਗਾਰ ਦਿੱਤਾ ਗਾ। ਇੱਧਰ ਕਹਿੰਦੇ ਦਾਨੇ ਵਾਲੀਆ ਨੂੰ ਵਧਿਆ ਏ ਕਬੱਡੀ ਪਾਉਣ ਲਈ। ਉਧਰ ਤਾਮਕੋਟੀਏ ਚਾਰ ਨੇ, ਦੋ ਨੇ, ਦੋ ਚੋਂ ਇੱਕ ਨੇ ਟਰਾਈ ਕੀਤੀ ਹੈ। ਕਿਹੜਾ ਡੱਕੂ, ਕਿਹੜਾ ਰੱਖੂ, ਇਹ ਤਾਂ ਸਮਾਂ ਦੱਸੂਗਾ, ਇਹ ਤਾਂ ਸਮਾਂ ਦੱਸੂਗਾ। ਸੀਰਾ ਖੋਖਰ ਵਾਲਾ ਵੀ, ਸੀਰਾ ਖੋਖਰ ਵਾਲਾ ਵੀ ਆਇਆ ਏ, ਵੱਡਾ ਭਾਈ ਹੈ। ਅਗਲੀ ਕਬੱਡੀ ਪਾਉਣ ਲਈ ਐਨ ਕਹਿੰਦੇ ਤਾਮਕੋਟੀਆ।
Hello, hello.
Hello hello hello.
ਉਹ ਟੱਚ ਮਾਰ।
ਲਓ ਮੈਚ ਕਹਿੰਦੇ ਚੋਟੀ ਦਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲਓ ਕਹਿੰਦੇ ਸਿਰੇ ਦੀ ਟੱਕਰ ਆਏ। ਆਓ ਸਾਹਮਣੇ ਕਹਿੰਦੇ ਕਬੱਡੀ ਪੈਂਦੀ ਹੈ ਕਿ ਲਾਇਬ੍ਰੇਰੀਆਂ 'ਚ ਬਹਿ ਕੇ ਆਉਂਦੀ ਨੀਂਦ ਸੋਹਣਿਆ, ਆਓ ਸਲੂਨਾਂ ਵਿੱਚ ਬਹਿ ਕੇ ਨੇ ਸਕੂਨ ਮਿਲਦੇ, ਕਿ ਅਕਲਾਂ ਤੋਂ ਵੱਧ ਮੁੱਲ ਸ਼ਕਲਾਂ ਦੇ ਪੈਂਦੇ, ਰੋਡ ਤੇ ਬੁਢਾਪੇ ਬਾਹਰ ਦੇ ਜਰੋਂਦੇ, ਕਿ ਰਹੂ ਜਿੰਨਾ ਚਿਰ ਦੁਨੀਆ ਸਲੂਟ ਵੱਜਣੇ। ਅੰਦੋਲਨ ਘਰਾਂ ਨੂੰ ਜਿਹੜੇ ਮੁੰਡੇ ਜਿੱਤ ਕੇ ਪੇਪਰ ਗਿਆ ਸੀ ਦੇਣ ਸ਼ਹਿਰ ਗੱਭਰੂ, ਆ ਪੇਪਰ ਬਣਾਉਣੇ ਆ ਗਿਆ ਸਿੱਖ ਕੇ, ਆ ਪੇਪਰ ਬਣਾਉਣੇ ਆ ਗਿਆ ਸਿੱਖ ਕੇ। ਇੱਕ ਪਾਸੇ ਕਹਿੰਦੇ ਬਾਜ ਲੱਗਿਆ ਹੋਇਆ ਤੇ ਵੇਖਾਂਗੇ ਵੀ ਬਾਜ ਵਾਂਗੂ ਉਡਾਰੀ ਭਰੇਗਾ ਕਿ ਨਹੀਂ, ਪਰ ਸਾਹਮਣੇ ਮੁੰਡਾ ਕਬੱਡੀ ਪਾ ਰਿਹਾ ਨੂੰ ਬਾਜ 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 ਕਹਿੰਦੇ ਆ, ਬਾਜ ਕਹਿੰਦੇ ਆ। ਏ ਬੱਲੇ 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 ਬੱਲੇ, ਆ ਤਾੜੀਆਂ ਮਾਰ ਦੋ ਮੇਰੇ ਪੰਜਾਬੀ ਵੀਰੋ। ਆ ਮੁੰਡੇ ਨੇ ਕਮਾਲ ਕਰ ਦਿੱਤੀ ਹੈ। ਆਹ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਦਿੱਤੀ। ਆਓ ਚੋਟੀ ਦਾ ਜੱਫਾ ਲਾ ਕੇ ਧੰਨ ਧੰਨ ਕਰਵਾ ਦਿੱਤੀ ਹੈ। ਪਹਿਲਾ ਕੁਆਟਰ ਫਾਈਨਲ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ ਜੋ ਖੇਡਿਆ ਜਾ ਰਿਹਾ ਹੈ ਤਾਮਕੋਟ,
ਓਏ ਉਹਦੀ ਬਜਾਏ ਉਹਦੀਆਂ ਮਰਵਾ ਦਿਆ ਕਰੋ। ਉਹਦੀ ਕਿਆ ਮਰਵਾਉਣਾ ਯਾਰ, ਉਹਦੀਆਂ ਮਰਵਾਓ, ਉਹਦੀ ਮਰਵਾਓ ਰੇਡ ਜਿੱਦਣ ਮਾਰਨੀ ਆ।
ਦੂਜੇ ਪਾਸੇ ਟੀਮ ਹੈ ਦਾਨੇ ਵਾਲਾ ਜਿਸ ਨੌਜਵਾਨ ਤੇ ਪੰਜਾਬ ਨੂੰ ਮਾਣ ਹੈ, ਜ਼ਿਲ੍ਹਾ ਮਾਨਸਾ ਨੂੰ ਮਾਣ ਹੈ, ਓਲੰਪੀਅਨ ਕਿਸ਼ਤੀ ਚਾਲਕ ਕਹਿੰਦੇ ਸਵਰਨ ਸਿੰਘ ਬਿਰਕ ਦਾ ਪਿੰਡ ਹੈ ਝਨੀਰ ਦੇ ਲਾਗੇ ਦਲੇਰ ਸਿੰਘ ਵਾਲਾ।
ਉਹ ਮਾਰਦੀ ਦੁਬਾਰਾ ਰੇਡਾਂ ਉਹ ਰਹਿਣ
ਓਲੰਪੀਅਨ ਕਿਸ਼ਤੀ ਚਾਲਕ ਸੁਖਜੀਤ ਸਿੰਘ ਸਮਾਗ ਹੈ, ਜਿਹਦਾ ਭੀਖੀ ਦੇ ਲਾਗੇ ਕਿਸ਼ਨਗੜ੍ਹ ਫਰਵਾਹੀ ਪਿੰਡ ਹੈ, ਤੇ ਦੂਸਰਾ ਸਵਰਨ ਸਿੰਘ ਬਿਰਕ ਹੈ, ਜਿਹਦਾ ਝਨੀਰ ਦੇ ਲਾਗੇ ਦਲੇਰ ਵਾਲਾ ਪਿੰਡ ਹੈ। ਓਲੰਪਿਕ ਦੇ ਵਿੱਚ ਗੱਲਾਂ ਹੋਈਆਂ ਤਾਂ ਗੱਭਰੂਆਂ ਦੀਆਂ, ਦੋ ਨੌਜਵਾਨ ਨੇ ਜ਼ਿਲ੍ਹਾ ਮਾਨਸਾ ਦੇ, ਜ਼ਿਲ੍ਹਾ ਮਾਨਸਾ ਨੂੰ ਮਾਣ ਹੈ ਇਹਨਾਂ ਦੋਨਾਂ ਗੱਭਰੂਆਂ ਤੇ। ਇੱਕ ਪਾਸੇ ਦਲੇਰ ਵਾਲਾ ਹੈ, ਦੂਜੇ ਪਾਸੇ ਇਸੇ ਪਿੰਡ ਦੀ ਟੀਮ ਤਾਮਕੋਟ ਦੀ ਹੈ। ਬਾਜ ਵਰਗੇ ਖਿਡਾਰੀ ਖੇਡ ਰਹੇ ਹੈ। ਗੁਰਪਾਲ ਵੀਰੇ ਹੋਣੀ ਬਹੁਤ ਸਪੋਰਟ ਕਰਦੇ ਇਹਨਾਂ ਬੱਚਿਆਂ ਨੂੰ। ਸੀਪੂ ਫੌਜੀ ਦਾ ਧੰਨਵਾਦ ਹੈ, ਜਿਹਦਾ ਗਵਾਂਢ ਪਿੰਡ ਉੱਭਾ ਇਸ ਟੂਰਨਾਮੈਂਟ ਦੇ ਵਾਸਤੇ ਕਹਿੰਦੇ ਵੱਡੇ ਸਹਿਯੋਗ ਹੈ, ਤੇ ਭਰਾ ਦਾ ਬਾਲ ਪੇਪਰ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ, ਕੁਲਵਿੰਦਰ ਹੋਣਾ ਦਾ, ਗੱਗੀ ਡੀਜੇ ਵਾਲੇ ਦਾ, ਸਾਰਿਆਂ ਦਾ ਧੰਨਵਾਦ ਹੈ ਜਿੰਨੇ ਵੀਰਾਂ ਨੇ ਅੱਜ ਦਾ ਟੂਰਨਾਮੈਂਟ ਕਰਵਾਉਣਾ। 20 ਅਗਸਤ ਨੂੰ ਮੋਹਰ ਵਾਲੇ ਦੀ ਧਰਤੀ ਤੇ ਗੱਲਾਂ ਕਹਿੰਦੇ 9ਵੇਂ ਮਹੀਨੇ ਦੇ ਵਿੱਚ ਨਾਨਕਸਰ ਚੀਮਿਆਂ ਦੇ ਕਬੱਡੀ ਕੱਪ ਦੀਆਂ ਵੀ ਹੋਣਗੀਆਂ। ਹੋਰ ਵੀ ਬਹੁਤ ਸਾਰੇ ਟੂਰਨਾਮੈਂਟ ਇਸ ਇਲਾਕੇ ਦੇ ਵਿੱਚ ਹੋਣੇ ਹੈ। ਰਾਮ ਖਿਆਲੇ ਵੱਲੋਂ ਸੱਦਾ ਹੈ, 12 ਤੇ 13 ਅਕਤੂਬਰ ਮਹੀਨੇ ਦੇ ਵਿੱਚ ਵੱਡਾ ਕਬੱਡੀ ਕੱਪ ਜਿਹੜਾ ਉਹ ਖਿਆਲੇ ਦੀ ਧਰਤੀ ਤੇ ਖੇਡਿਆ ਜਾਣਾ ਹੈ। ਪਰ ਅੱਜ ਬਜਨੀ ਕਬੱਡੀ ਦਾ ਟੂਰਨਾਮੈਂਟ ਤਾਮਕੋਟ ਪਿੰਡ ਦੇ ਵਿੱਚ ਚੱਲ ਰਿਹਾ ਹੈ। ਲੈ ਵੀ ਗੁਰਪਾਲ ਬਾਈ, ਐ ਨੌਜਵਾਨ ਨੂੰ ਥੋੜੀ ਮਿਹਨਤ ਕਰਵਾ ਦੇ, ਥੋੜਾ ਵਜਨ ਵੁਜਨ ਦਾ ਵਧਾ ਦਿਓ।
ਜਾਨ।
ਕਹਿੰਦੇ ਆਉਣ ਵਾਲੇ ਟਾਈਮ ਦਾ ਇੱਕ ਚੋਟੀ ਦਾ ਰੇਡਰ ਜਿਹੜਾ ਤਾਮਕੋਟ ਦਾ ਹੋਵੇਗਾ। ਲਓ ਸਾਹਮਣੇ ਕਹਿੰਦੇ ਤਾਮਕੋਟੀਆ ਰੇਡ ਪਾ ਰਿਹਾ, ਸ਼ੀਰਾ ਜੀ ਚੱਕੋ ਬੈਗ। ਲਓ ਸਾਹਮਣੇ ਕਹਿੰਦੇ ਤਾਮਕੋਟੀਆ ਕਬੱਡੀ ਪਾ ਰਿਹਾ ਹੈ। ਵੀ ਬਾਕੀ ਮੁੰਡੇ ਨੂੰ ਮਿਹਨਤ ਚਾਹੀਦੀ ਹੈ, ਜਿਹੜੇ ਮਿਹਨਤਾਂ ਕਰਦੇ ਆ ਮੰਜ਼ਿਲ ਕਹਿੰਦੇ ਆਪ ਮੂਹਰੇ ਖੜ ਕੇ ਵਿਕਦੀ ਹੈ, ਮੰਜ਼ਿਲ ਕਹਿੰਦੇ ਆਪ ਮੂਹਰੇ ਖੜ ਕੇ ਉਡੀਕਦੇ ਆ ਜਿਹੜੇ ਮਿਹਨਤਾਂ ਕਰਦੇ ਆ, ਪਰ ਉਹਨਾਂ ਤੋਂ ਬਚਾ ਕੇ ਰੱਖੋ ਜਿਹੜੇ ਪੇਪਰ ਦੇ ਚੱਲੇ ਆ। ਜੇ ਕਿਤੇ ਇਹਨਾਂ ਥੱਲੇ ਆ ਗਏ, ਰਹਿਣਾ ਕੱਖ ਨਹੀਂ, ਰਹਿਣਾ ਕੱਖ ਨਹੀਂ। ਹਰ ਸਾਹਮਣੇ ਮੁੰਡਾ ਕਹਿੰਦੇ ਸਿੰਘ ਸਰਦਾਰ ਆਹ ਕਬੱਡੀ ਪਾ ਰਿਹਾ। ਇੱਕ ਪਾਸੇ ਬਾਜ, ਜੇ ਟੱਕਰ ਬਾਜ ਨਾ ਹੋ ਜੇ, ਗੱਲ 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 ਕਿ ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਕਿ ਗੱਲ ਬਣੇ, ਗੱਲ ਬਣੇ ਤਾਂ ਦੋਸਤੋ। ਹਰ ਸਾਹਮਣੇ ਨੰਬਰ ਕਿਹਦੇ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆਹ ਵੀ ਤਿਆਰ ਬਰ ਤਿਆਰ ਹੈ ਕਿ ਮਾਈ ਆਪਣੀ ਮਾਂ ਸਮਝਾ ਲੈ, ਆਹ ਬੋਲਣਾ ਨੂੰ ਢੰਗ ਸਿਖਾ ਲੈ, ਨਹੀਂ ਤੇ ਚੜ੍ਹ ਜਾਣਾ ਕੋਈ ਚੰਦ ਵੇ, ਮੈਂ ਤੇ ਬੋਰੀ ਕਰੂੰਗੀ, ਆਹ ਨਬਜ਼ਾਂ ਕਰ ਦੂੰ ਬੰਦ ਵੇ। ਲਓ ਸਾਹਮਣੇ ਕਬੱਡੀ ਪੈਂਦੀ ਹੈ, ਪਰ ਦੋ ਹੈ ਪੱਟਾਂ ਤੇ ਥਾਪੀਆਂ ਮਾਰਦੇ ਐ। ਇਹ ਦਲੇਲ ਵਾਲਾ ਪਿੰਡ ਹੈ ਕਹਿੰਦੇ ਨੌਜਵਾਨਾਂ ਦਾ, ਜਿਹੜੇ ਮਾਨਸੇ ਦੀ ਮਾਨਸਾ ਦੇ ਨਾਲ ਟੱਕਰ। ਅਭੀ ਸਾਡਾ ਕਬੱਡੀ ਪੈ ਰਹੀ ਹੈ।
ਲਓ ਸਾਹਮਣੇ ਦਲੇਲ ਵਾਲੇ ਵੱਲੋਂ ਕਬੱਡੀ ਪੈ ਰਹੀ ਹੈ। ਦੋ ਜਾਫੀ ਤਿਆਰ ਬਰ ਤਿਆਰ ਨੇ ਤਾਮਕੋਟ ਦੀ ਧਰਤੀ ਦੇ। ਪਹਿਲੇ ਟਾਈਮਾਂ ਤੋਂ ਨਾਮ ਮਸ਼ਹੂਰ ਹੈ ਤਾਮਕੋਟ ਦਾ, ਜ਼ਿਲ੍ਹਾ ਮਾਨਸਾ ਦਾ ਪਿੰਡ ਹੈ। ਕਬੱਡੀ ਦੀ ਦੁਨੀਆ ਦੇ ਵਿੱਚ ਪਹਿਲਿਆਂ ਤੋਂ ਨਾਮ ਮਸ਼ਹੂਰ ਹੈ ਤਾਮਕੋਟ ਦਾ। ਲਓ ਸਾਹਮਣੇ ਕਹਿੰਦੇ ਮੁੰਡਾ ਦਲੇਰ ਵਾਲੇ ਪਿੰਡ ਵਾਲਾ ਇੱਕ ਤਕੜਾ ਪੁਆਇੰਟ ਆਪਣੀ ਟੀਮ ਦੇ ਵਾਸਤੇ ਜੋੜ ਗਿਆ ਹੈ। ਲਾਡੀ ਸੰਦੋਹੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੱਗੇ ਵੱਲ ਵਧਦਾ ਹੋਇਆ ਹੈ। ਤਾਮਕੋਟ ਦੀ ਟੀਮ ਵੱਲੋਂ ਰੇਡ ਪੈ ਰਹੀ ਹੈ। ਦੋ ਜਾਫੀ ਮੈਦਾਨ ਦੇ ਵਿੱਚ ਦਲੇਲ ਵਾਲੇ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਆਓ ਕਹਿੰਦੇ ਪੁਆਇੰਟ ਤਾਮਕੋਟ ਦੀ ਟੀਮ ਦੇ ਹਿੱਸੇ ਦੇ ਵਿੱਚ ਹੈ।